Nabha ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਸੁਪੁੱਤਰ ਪਿਓ ਦਾ ਕਾਤਲ ਬਣਿਆ। ਇੱਟ ਦੇ ਨਾਲ ਵਾਰ ਕੀਤਾ ਗਿਆ, ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਨਸ਼ੇ ਦਾ ਆਦੀ ਦੱਸਿਆ ਜਾ ਰਿਹਾ ਮੁਲਜ਼ਮ। ਜਿਸ ਤਰੀਕੇ ਦੇ ਨਾਲ ਕਲਯੁਗ ਦੇ ਦੌਰਾਨ ਅਜਿਹੀਆਂ ਖਬਰਾਂ ਮਿਲ ਰਹੀਆਂ ਨੇ, ਬੇਹੱਦ ਹੀ ਮੰਦਭਾਗੀਆਂ ਨੇ। ਸੋ ਪਿਓ ਦੇ ਨਾਲ ਪੁੱਤਰ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਸੀ, ਜੋ ਜਾਣਕਾਰੀ ਹੈ। police ਨੇ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ। ਨਸ਼ੇ ਦਾ ਆਦੀ ਮੁਲਜ਼ਮ ਪੁੱਤਰ, ਜਿਸ ਨੇ ਆਪਣੇ ਪਿਓ ਦਾ ਹੀ ਕਤਲ ਕਰ ਦਿੱਤਾ। ਸੋ ਇੱਟਾਂ ਦੇ ਨਾਲ ਵਾਰ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਆਪਣੇ ਹੀ ਪਿਓ। ਤਾਂ police ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ।
ਜੀ ਪੀ ਖਾ ਕੇ ਨਾ ਪੀ ਕੇ ਕੀਤੀ ਹੈ ਮੁੰਡੇ ਨੇ ਲੜਾਈ।
ਅੱਛਾ ਜੀ।
ਮੈਂ ਗੁਰਦੁਆਰੇ ਗਈ ਸਾਂ।
ਠੀਕ ਹੈ ਜੀ।
ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ ਹੈ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ। ਉਹਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ, ਕੁਲਦੀਪ, ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ।
ਠੀਕ ਹੈ।
ਤੂੰ ਚੁੱਪ ਕਰਕੇ ਪਿਆ ਹੈ, ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ ਜੀ। ਠੀਕ ਹੈ ਜੀ।
ਆਂਦਾ, ਮੈਂ ਤੇ ਏਦਾਂ ਹੀ ਬੋਲਾਂਗਾ।
ਤੇ ਮਾਤਾ ਜੀ, ਮਤਲਬ ਸਿਰ 'ਚ ਕੀ ਚੀਜ਼ ਇੱਟ ਮਾਰੀ ਆ ਸਿਰ 'ਚ, ਕਿੱਥੇ ਲੱਗੀ ਉਹਨਾਂ ਦੇ?
ਪਤਾ ਨਹੀਂ, ਸਿਰ 'ਤੇ ਇੱਟ ਮਾਰੀ, ਮੈਨੂੰ ਨਹੀਂ ਪਤਾ।
ਠੀਕ ਹੈ।
ਮੈਨੂੰ ਮੇਰੇ ਪਿੱਛੇ ਇੱਟਾਂ ਲਾ ਕੇ ਭੱਜਾ ਏ ਮੁੰਡਾ।
ਠੀਕ ਹੈ ਜੀ। ਠੀਕ ਹੈ।
ਇਹ ਜੀ ਕਿਤੇ ਪੀਤੀ ਪੂਤੀ 'ਚ ਲੜ ਪਏ ਜੀ ਦੋਵੇਂ ਬਾਪ ਪੁੱਤ।
ਠੀਕ ਹੈ ਜੀ।
ਬੜਾ ਮੁੰਡਾ ਸੀ ਇਹਦਾ, ਇਹ ਇੱਕ ਛੋਟਾ ਹੈ।
ਠੀਕ ਹੈ।
ਇਹਨੇ ਮਾਰੀ ਇੱਟ ਉੱਟ ਉਹਦੇ।
ਠੀਕ ਹੈ ਜੀ।
ਉਹਨੇ ਇਹਦੇ ਮਾਰੀ ਹੋਊਗੀ। ਅਸੀਂ ਤਾਂ ਹੁਣ ਬਾਹਰੋਂ ਆਇਆ ਨਾ, ਸਾਨੂੰ ਤਾਂ ਪਤਾ ਨਹੀਂ।
ਠੀਕ ਹੈ, ਤੁਹਾਡੀ ਕੀ ਰਿਸ਼ਤੇਦਾਰੀ?
ਮੇਰਾ ਭਾਈ ਲੱਗਦਾ ਜੀ ਬੜਾ।
ਠੀਕ ਹੈ।
ਮੇਰੇ ਤੋਂ ਬੜਾ ਜੀ।
ਕੀ ਨਾਮ ਕੀ ਇਹਨਾਂ ਦਾ ਜੀ?
ਤੇ ਜੇ
ਇਹਨਾਂ ਸਾਹਿਬ ਸਿੰਘ ਜੀ।